ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣੀ ਗੁੜੀਆ ਮਹਿਰੀਨ ਕੌਰ ਦੇਖੋ ਜੀ, ਇੱਕ ਨਿੰਮ ਦਾ ਟਰੀ ਹੈ ਜਿਹੜਾ ਉਹ ਪਲਾਂਟ ਕਰਨ ਲੱਗੀ ਆ।
ਨਿੰਮ ਦਾ ਟਰੀ ਮੈਂ ਉਗਾ ਲੱਗੀ ਆ।
ਹਾਂਜੀ। ਓਕੇ ਬੇਟਾ।
ਦੇਖੋ, ਸਾਨੂੰ ਪੇੜ ਕਿੰਨੇ ਅੱਛੇ ਅੱਛੇ ਹਵਾ ਦੇ ਰਹੇ ਆ। ਤੇ ਮੈਂ ਤਾਂ ਉਗਾਉਣ ਲੱਗੀ ਆ।
ਬਿਲਕੁਲ। ਓਕੇ ਬੇਟਾ, ਆਕਸੀਜਨ ਵੀ ਦਿੰਦੇ ਆ, ਦੱਸੋ ਸਾਰਿਆਂ ਨੂੰ ਹਨਾ।
ਹਾਂਜੀ, ਆਕਸੀਜਨ ਵੀ ਦਿੰਦੇ ਆ।
ਤੇ ਹਾਂਜੀ।
ਤੇ ਨਾਲੇ ਆਪਾਂ ਪੱਖਾ ਬੰਦ ਕਰ ਦਿੰਦੇ ਆ।
ਹਾਂ, ਫਿਰ ਹੁਮਸ ਹੋ ਜਾਂਦੀ ਹੈ।
ਫੇਰ ਹਵਾ ਦਿੰਦੇ ਆ ਨਾ।
ਹਾਂ, ਬਿਲਕੁਲ ਬਿਲਕੁਲ ਬੇਟਾ।
ਹਨਾ?
ਹਾਂਜੀ ਹਾਂਜੀ।
ਤੇ ਆ ਮੈਂ ਨਿੰਮ ਦਾ ਬੂਟਾ ਲਾ ਲੱਗੀ।
ਓਕੇ ਬੇਟਾ, ਇੱਥੇ ਆ ਦੇਖੋ ਜੀ, ਅਸੀਂ ਆਪਣਾ ਛੋਟਾ ਜਿਹਾ ਟੋਆ ਕੱਢ ਲਿਆ ਇੱਥੇ ਤੇ ਆਪਣੇ ਖੇਤ ਦੇ ਵਿੱਚ ਹੀ ਅਸੀਂ ਲਾਉਣ ਲੱਗੇ ਹਾਂ। ਤੇ ਇੱਧਰ ਪਹਿਲਾਂ ਵੀ ਅਸੀਂ ਆ ਦੇਖੋ ਟਰੀ ਲਗਾਏ ਹੋਏ ਨੇ ਤੇ ਕੁਝ ਇੱਧਰ ਵੀ ਨੇ। ਤੇ ਹੁਣ ਆ ਮਹਿਰੀਨ ਆਪਣੀ ਗੁੜੀਆ ਲਗਾਉਣ ਲੱਗੀ। ਬੇਟਾ ਚਲੋ ਆਪਾਂ ਲਗਾਈਏ ਫਿਰ, ਮੈਂ ਤੁਹਾਨੂੰ ਇਹ ਕਰਕੇ ਦਿੰਨਾ ਹਨਾ, ਪੋਲੀਥੀਨ ਸਾਈਡ ਤੋਂ ਲਾ ਕੇ ਦਿੰਨਾ। ਹਾਂਜੀ ਬੇਟਾ, ਚਲੋ ਲਗਾਓ ਜੀ, ਲਗਾਓ।
ਮੈਂ ਲਾਉਣ ਲੱਗੀ।
ਹਾਂਜੀ ਬੇਟਾ, ਲਗਾਓ ਲਗਾਓ ਲਗਾਓ। ਇੱਧਰ ਦੇਖੋ ਬੇਟਾ, ਆਰਾਮ ਨਾਲ, ਨਹੀਂ ਡਿੱਗਦੇ, ਮੈਂ ਫੜਿਆ, ਪਾਪਾ ਨੇ ਫੜਿਆ। ਹਾਂ, ਰੱਖ ਦੇ ਵਿੱਚ ਹੌਲੀ ਹੌਲੀ ਬੇਟਾ, ਸਹੀ ਕਰਕੇ ਆਰਾਮ ਨਾਲ ਰੱਖੋ ਇਸ ਤਰ੍ਹਾਂ। ਹਾਂਜੀ, ਗੁੱਡ। ਤੇ ਇੱਧਰ ਬੇਟਾ ਹੈਲੋ ਕਰ ਦਿਓ ਸਾਰਿਆਂ ਨੂੰ ਕਿ ਸਾਰੇ ਜਣੇ ਰੁੱਖ ਜ਼ਰੂਰ ਲਗਾਓ।
ਸਾਰੇ ਜਾਣੇ ਰੁੱਖ ਜ਼ਰੂਰ ਲਾਓ ਤੇ ਗਰਮੀ ਨਹੀਂ ਲੱਗੂ।
ਹਾਂਜੀ ਹਾਂਜੀ।
ਠੀਕ ਆ।
ਓਕੇ, ਗੁੱਡ ਬੇਟਾ, ਗੁੱਡ। ਤੇ ਲਓ ਜੀ, ਆਹ ਨਿੰਮ ਦਾ ਇੱਕ ਆਪਾਂ ਬੂਟਾ ਲਾਤਾ ਇੱਥੇ ਤੇ ਆਪਣਾ ਪਰਮਾਤਮਾ ਕਰੇ ਕਿ ਹੌਲੀ ਹੌਲੀ ਇਹ ਰੁੱਖ 'ਚ ਤਬਦੀਲ ਹੋ ਜੇ। ਠੀਕ ਹੈ ਜੀ, ਹੁਣ ਇਹਨੂੰ ਪਾਣੀ ਪਾਉਂਦੇ ਆ ਜੀ।
ਨੋ ਹੱਥ ਜੀ ਬਾਜੀ ਦਾ ਨੂੰ ਮੈਂ ਲਾ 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 ਰਹੀ ਹਾਂ ਮਿੱਟੀ।
ਮਿ- ਹਾਂ ਬੇਟਾ, ਲਗਾ ਦਿਓ, ਲਗਾ ਦਿਓ।
ਤੇ
ਗੁੱਡ। ਉੱਪਰ ਨਹੀਂ ਲਾਉਣੀ ਬੇਟਾ, ਸਾਈਡਾਂ ਤੇ ਲਗਾ ਦਿਓ। ਹਾਂਜੀ, ਚਲੋ ਬਾਕੀ ਮੈਂ ਲਾ ਦਿੰਦਾ ਪੁੱਤ ਬਸ। ਲਓ ਜੀ, ਮਹਿਰੀਨ ਪਾ ਰਹੀ ਹੈ ਪਾਣੀ।
ਅੱਜ ਮੈਂ ਪਾਣੀ ਪਾਉਣ ਜਾ ਰਹੀ ਹਾਂ।
ਬੇਟਾ ਥੋੜਾ ਪਾਓ, ਬਸ ਬਸ ਇੰਨਾ ਪਾਓ। ਹਾਂ, ਆਪਾਂ ਕੱਲ ਨੂੰ ਫੇਰ ਪਾ ਦਾਂਗੇ। ਦੇਖੋ ਬੇਟਾ ਇੱਧਰ। ਓਕੇ ਜੀ, ਬਾਏ।